ਲੁਧਿਆਣਾ ਦੇ ਧਾਂਦਰਾ ਰੋਡ ਇਲਾਕੇ ਦੇ ਇੱਕ ਘਰ ਦੇ ਵਿੱਚ ਪੁਲਿਸ ਨੇ ਸਵੇਰੇ 8 ਵਜੇ ਦੇ ਕਰੀਬ ਰੇਡ ਕੀਤੀ ਔਰ ਰੇਡ ਦੇ ਦੌਰਾਨ ਪੁਲਿਸ ਦੇ ਸਰਵਿਸ ਰਿਵਾਲਵਰ ਤੋਂ ਗੋਲੀਆਂ ਚਲੀਆਂ ਔਰ ਉਹ ਇੱਕ ਸ਼ਖਸ ਨੂੰ ਗੋਲੀ ਲੱਗੀ ਹੈ। ਇਹ ਪਰਿਵਾਰ ਦਾ ਦੋਸ਼ ਹੈ। ਉਸੇ ਘਰ ਦੇ ਵਿੱਚ ਮੈਂ ਖੜਾ ਔਰ ਬਾਹਰ ਦੀਆਂ ਤਸਵੀਰਾਂ ਵੀ ਦਿਖਾਵਾਂਗਾ, ਜਿੱਥੇ ਜ਼ਮੀਨ ਤੇ ਖੂਨ ਡੁੱਲਿਆ ਔਰ ਪੁਲਿਸ ਬਾਹਰ ਖੜੀ ਹੈ, ਜਾਂਚ ਕਰ ਰਹੀ ਹੈ। ਮੇਰੇ ਨਾਲ ਉਸ ਸ਼ਖਸ ਦੀ ਪਤਨੀ ਹੈ। ਤੁਹਾਡਾ ਨਾਮ ਕੀ ਹੈ?
ਸੁਖਪ੍ਰੀਤ।
ਸੁਖਪ੍ਰੀਤ, ਹੋਇਆ ਕੀ ਸੀ ਘਰ ਦੇ ਵਿੱਚ? ਪੁਲਿਸ ਨੇ ਸਵੇਰੇ ਰੇਡ ਕਿਉਂ ਕੀਤੀ?
ਸਰ, ਉਹ ਨਹੀਂ ਪਤਾ, 8:30 ਵਜੇ ਦੀ ਗੱਲ ਸੀ। ਆਪਾਂ ਦੋਨੇ ਜਾਣੇ ਇੱਕ ਕਮਰੇ 'ਚ ਸੀ ਤੇ ਦੂਜੇ ਅੰਦਰ ਮੰਮੀ ਤੇ ਡੈਡੀ ਸੀ। ਉਹਨਾਂ ਨੇ ਨਾ ਬੂਹਾ ਬਾਹਰ ਖੜਕਾਇਆ, ਪਰ ਮੰਮੀ ਨੂੰ ਲੱਗਾ ਕਿ ਜਿੱਦਾਂ ਮਤਲਬ ਵੀ ਚੋਰੀ ਵਗੈਰਾ ਕਰਨ ਆਂਦੇ ਉਹ ਚੀਜ਼ ਆ। ਉਹਨਾਂ ਨੇ ਕਿਹਾ ਬੂਹਾ ਖੋਲੋ, ਮੰਮੀ ਨੇ ਬੂਹਾ ਨਹੀਂ ਖੋਲਿਆ। ਮੰਮੀ ਨੇ ਅੰਦਰ ਆ ਕੇ ਨਾ ਇਹ ਬੂਹਾ ਖੋਲ੍ਹਣ ਲੱਗੇ, ਮੰਮੀ ਇੱਧਰ ਉੱਤੋਂ ਦੀ ਆ ਕੇ ਨਾਲ ਦੇ ਘਰੋਂ ਦੀ ਕੋਈ ਪੌੜੀਆਂ ਤੇ ਨਾ ਅੰਦਰ ਨੂੰ ਆ ਗਿਆ, ਉਹਨਾਂ ਧੱਕਾ ਮਾਰਿਆ, ਮੰਮੀ ਥੱਲੇ ਡਿੱਗ ਗਈ। ਉਹ ਕਹਿੰਦੇ ਕਿ ਆਪਾਂ ਮਨੀਸ਼ ਨੂੰ ਗ੍ਰਿਫਤਾਰ ਕਰਨਾ ਵਾ, ਤੇ ਮੰਮੀ ਨੇ ਕਿਹਾ ਕਿ ਰਮਾਨ ਨਾਲ ਲੈ ਜਾਓ ਉਹਨਾਂ ਨੂੰ। ਤੇ ਬਾਹਰ ਨੂੰ ਜਦੋਂ ਮੰਮੀ ਨੇ ਕੀਤਾ ਤੇ ਮੰਮੀ ਦੇ ਦਿਲ 'ਚ ਆਇਆ ਸੀ ਕਿ ਜਿੱਦਾਂ ਕੋਈ ਚੋਰੀ ਵਗੈਰਾ ਕਰਨ ਆਂਦਾ ਕਿ ਉਹ ਚੀਜ਼ ਆ। ਮੰਮੀ ਨੇ ਹਾਂਜੀ, ਮੰਮੀ ਨੇ ਕਿਹਾ ਕਿ ਤੁਸੀਂ ਕੌਣ ਹੋ?
ਨਹੀਂ, ਸਿਵਲ ਵਰਦੀ ਸੀ ਪੁਲਿਸ?
ਕਹਿੰਦੇ ਪੁਲਿਸ ਵਾਲੇ। ਤੇ ਮੰਮੀ ਨੂੰ ਇਦਾਂ ਲੱਗਦਾ ਸੀ ਕਿ ਜਿੱਦਾਂ ਚੋਰ ਵਗੈਰਾ ਹੁੰਦੇ, ਉਹ ਜਾਣ ਕੇ ਕੋਈ ਆਇਆ ਵਾ। ਜਦੋਂ ਬਾਹਰ ਨੂੰ ਗਏ ਤੇ ਉਹਨਾਂ ਨੇ ਨਾ ਡੰਡੇ ਮਾਰਨੇ ਸ਼ੁਰੂ ਕਰਤੇ। ਮੇਰਾ ਘਰ ਵਾਲਾ ਵੀ ਬਾਹਰ ਚਲ ਗਿਆ ਛਡਾਣ ਲੱਗ ਪਿਆ ਮਨੀਸ਼ ਨੂੰ, ਤੇ ਮੇਰੀ ਸੱਸ ਸਹੁਰਾ ਵੀ ਛਡਾਣ ਲੱਗ ਪਆ ਉਹ। ਤੇ ਉਹਨਾਂ ਨੇ ਨਾ ਪਹਿਲਾਂ ਡੰਡੇ ਮਾਰੇ, ਬਾਅਦ ਚ ਉਹਨਾਂ ਗੋਲੀ ਮਾਰਤੀ, ਮੇਰੇ ਘਰ ਵਾਲੇ ਦੇ ਪੈਰ ਤੇ ਲੱਗ ਗਈ, ਆਰ ਪਾਰ ਹੋ ਗਈ ਉਹ ਗੋਲੀ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਗੋਲੀਆਂ ਚੱਲੀਆਂ।
ਅੱਛਾ,
ਇੱਕ ਤੇ ਪੱਟ 'ਚ ਲੱਗੀ ਜੇ, ਆਰ ਪਾਰ ਹੋ ਗਈ, ਇੱਕ ਲੱਤ ਤੇ।
ਇੱਕ ਲੱਤ ਤੇ ਲੱਗ।
ਇੱਕ ਪੱਟ ਤੇ ਲੱਗੀ।
ਹਾਂਜੀ, ਇੱਕ ਲੱਤ ਤੇ।
ਤੁਸੀਂ ਮੁੰਡੇ ਦੇ ਕੀ ਲੱਗਦੇ?
ਮੈਂ ਤਾਈ ਆ ਉਹਦੀ।
ਤੁਸੀਂ ਵੀ ਇਸੀ ਮੌਕੇ ਤੇ?
ਨਹੀਂ, ਮੈਂ ਤੇ ਬਾਅਦ ਚ ਆਈ ਆ।
ਅੱਛਾ, ਜਿਹੜੇ ਤੁਸੀਂ ਇਹ ਪੁਲਿਸ ਤੇ ਦੋਸ਼ ਲਾ ਰਹੇ ਹੋ, ਜਿਹੜੇ ਤੁਹਾਡੇ ਮਨੀਸ਼ ਪਤੀ ਹੈ, ਉਹ ਕੀ ਕੰਮ ਕਰਦੇ ਆ?
ਉਹ ਦਿਓਰ ਆ ਇਹਦਾ।
ਦਿਓਰ ਮੇਰੇ, ਉਹਦਾ ਨਹੀਂ ਸਰ ਪਤਾ। ਮੇਰੇ ਮਤਲਬ ਵੀ ਵਿਆਹ ਨੂੰ ਹਜੇ ਸਾਲ ਕੁ ਹੀ ਹੋਇਆ ਵਾ, ਤੇ ਮੈਨੂੰ ਇੰਨਾ ਨਹੀਂ ਪਤਾ ਕੌਣ ਕੀ ਕੰਮ ਕਰਦਾ, ਇੰਨਾ ਨਹੀਂ ਪਤਾ ਸੀ, ਮਤਲਬ ਘਰ ਵਾਲੇ ਦਾ ਪਤਾ।
ਤੁਹਾਡੇ ਘਰ ਵਾਲੇ ਤੇ ਗੋਲੀ ਚੱਲੀ ਹੈ ਨਾ,
ਹਾਂਜੀ।
ਹਾਂ, ਇਹ ਤੇ ਨਹੀਂ ਕੋਈ।
ਉਹ ਉਹਦਾ ਕੰਮ ਕੀ ਕਰਦੇ ਆ?
ਉਹ ਲੀਪੋਰਟ ਫੈਕਟਰੀ 'ਚ ਲੱਗੇ, ਦਵਾਈਆਂ ਵਾਲੀ ਫੈਕਟਰੀ 'ਚ।
ਪਹਿਲੇ ਵੀ ਕਦੀ ਪੁਲਿਸ ਸਿੱਧਾ ਘਰ ਦੇ ਵਿੱਚ ਆਈ?
ਨਹੀਂ, ਪਹਿਲੀ ਵਾਰੀ ਏਦਾਂ ਹੋਇਆ ਵਾ।
ਕਦੇ ਵੀ ਨਹੀਂ ਆਈ।
ਹਾਂਜੀ, ਮੇਰੇ ਵਿਆਹ ਨੂੰ ਤੇ ਸਾਲ ਕੁ ਹੋਇਆ ਮੈਨੂੰ।
ਕਦੀ ਉਹਨਾਂ ਤੇ ਕੋਈ ਮਾਮਲਾ ਪਹਿਲੇ ਦਰਜ ਹੋਇਆ ਹੋਵੇ, ਪੁਲਿਸ ਨੇ ਉਹਨਾਂ ਨੂੰ ਬੁਲਾਇਆ ਹੋਵੇ ਜਾਂ ਐਦਾਂ ਦੀ ਕੋਈ ਗੱਲ ਹੋਈ ਹੈ ਤੁਹਾਡੇ ਸਾਹਮਣੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਫਿਰ ਤੁਹਾਨੂੰ ਕੀ ਲੱਗਦਾ ਪੁਲਿਸ ਕਿਉਂ ਆਈ ਸਿਵਲ ਵਰਦੀ ਦੇ ਵਿੱਚ ਘਰ ਦੇ ਵਿੱਚ ਔਰ ਗੋਲੀ ਚੱਲ ਗਈ ਉਹਨਾਂ ਕੋਲੋਂ?
ਸਰ, ਉਹ ਨਹੀਂ ਪਤਾ ਮੈਨੂੰ ਕਿਹੜੀ ਗੱਲੋਂ ਆਈ ਤੇ ਕਿਉਂ ਨਹੀਂ ਆਈ।
ਅੱਛਾ, ਤੁਸੀਂ ਪੁਲਿਸ ਤੇ ਦੋਸ਼ ਲਾ ਰਹੇ ਹੋ, ਗੋਲੀ ਉਹਨਾਂ ਨੇ ਚਲਾਈ ਕਿ ਆਪਣੇ ਆਪ ਅਚਾਨਕ ਚੱਲੀ?
ਉਹ ਮੈਂ ਅੰਦਰ ਸੀ ਸਰ, ਉਹ ਸਾਰੇ ਜਣੇ ਬਾਹਰ ਸੀ। ਮਤਲਬ ਵੀ ਘੁਲਣ ਲੱਗ ਪਏ, ਹੱਥੋਂ ਪਾਈ ਹੋ ਗਏ। ਪਹਿਲਾਂ ਉਹਨਾਂ ਡੰਡੇ ਡੁੰਡੇ ਮਾਰੇ ਪੁਲਿਸ ਵਾਲਿਆਂ ਨੇ, ਬਾਅਦ ਚ ਪਤਾ ਨਹੀਂ ਉਹਨਾਂ ਕੋਲ ਯਕਦਮ ਚੱਲੀ ਆ ਕਿ ਜਾਂ ਜਾਣ ਕੇ ਚੱਲੀ ਆ।
ਕਿੰਨੇ ਲੋਕ ਸੀ ਪੁਲਿਸ ਦੇ ਮੁਲਾਜ਼ਮ, ਕਿੰਨੇ ਸੀ?
6-7 ਸੀ, ਇੱਕ ਲੇਡੀ ਸੀ ਤੇ ਬਾਕੀ ਜੈਂਟਸ ਸੀ।
ਘਰ ਦੇ ਵਿੱਚ ਹੋਰ ਕੌਣ ਕੌਣ ਸੀ?
ਮੈਂ, ਮੰਮੀ ਸੀ ਤੇ ਮਨੀਸ਼ ਸੀ ਦਿਓਰ ਮੇਰਾ, ਤੇ ਬਸ ਆਪਾਂ ਦੋਨੇ ਜਾਣੇ।
ਤੁਹਾਡੇ ਇੱਥੇ CCTV ਕੈਮਰੇ ਜਾਂ ਬਾਹਰ ਕੋਈ ਲੱਗੇ?
ਨਹੀਂ।
ਕੋਈ ਵੀ ਕੈਮਰਾ ਨਹੀਂ ਲੱਗਾ?
ਨਹੀਂ।
ਇਸੇ ਘਰ ਦੇ ਵਿੱਚ ਇੱਥੇ ਹੀ ਗੁੱਥਮ ਗੁੱਥਾ ਹੋਈ ਪੁਲਿਸ?
ਨਹੀਂ, ਬਾਹਰ ਲੜੇ ਉਹ ਬਾਹਰ ਆ, ਉਹ ਸਾਹਮਣੇ ਜਿੱਥੇ ਘਾਹ ਜਿਹਾ ਨਾ, ਉੱਥੇ ਉਹ ਲੜੇ ਆ ਸਾਰੇ ਜਣੇ, ਉੱਥੇ ਗੋਲੀ ਚੱਲੀ ਬਾਹਰ।
ਕੀ ਲੱਗਦਾ ਕੀ ਹੈ ਤੁਹਾਨੂੰ, ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋਏ ਆ?
ਮੇਰੇ ਵਿਆਹ ਨੂੰ ਇਸ ਸਾਲ ਕੁ ਹੀ ਹੋਇਆ।
ਕੀ ਲੱਗਦਾ ਕੀ ਹੈ ਪੁਲਿਸ ਕਿਉਂ ਆਈ, ਪਤਾ ਲੱਗਿਆ ਕੁਝ ਤੁਹਾਨੂੰ?
ਸਰ ਨਹੀਂ, ਉਹ ਨਹੀਂ ਮੈਨੂੰ ਪਤਾ ਲੱਗਾ।
ਤੁਹਾਡੇ ਜਿਹੜੇ ਹਸਬੰਡ ਹੈ ਉਸ ਦੇ ਉੱਤੇ ਗੋਲੀ ਚੱਲੀ?
ਹਾਂਜੀ ਹਾਂਜੀ।
ਫੜਨ ਕਿਹਨੂੰ ਆਈ ਸੀ ਪੁਲਿਸ?
ਮਨੀਸ਼ ਨੂੰ।
ਅੱਛਾ, ਜਿਹੜੇ ਤੁਹਾਡੇ ਦਿਓਰ ਸੀ ਉਹਨਾਂ ਨੂੰ ਫੜਨ ਆਈ ਸੀ।
ਹਾਂਜੀ ਹਾਂਜੀ।
ਸੋ ਇਹ ਇਹਨਾਂ ਦੇ ਪਤੀ ਜਿਹਦੇ ਗੋਲੀ ਲੱਗੀ ਹੈ, ਪਰ ਜਿਹੜੇ ਇਹਨਾਂ ਦੇ ਦਿਓਰ ਸੀ ਉਸ ਨੂੰ ਪੁਲਿਸ ਫੜਨ ਆਈ ਸੀ। ਸੋ ਮੈਂ ਬਾਹਰ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ। ਬਾਹਰ ਪੁਲਿਸ ਖੜੀ ਹੈ ਔਰ ਪੁਲਿਸ ਬਾਹਰ ਜਾਂਚ ਕਰ ਰਹੀ ਹੈ। ਜਾਂਚ ਕਿਸ ਤਰ੍ਹਾਂ ਦੀ ਚੱਲ ਰਹੀ ਹੈ, ਬਾਹਰ ਪੁਲਿਸ ਦੀ ਇੱਕ ਗੱਡੀ ਵੀ ਖੜੀ ਹੈ ਔਰ ਤੁਸੀਂ ਦੇਖ ਸਕਦੇ ਹੋ ਉਹੀ ਜਗ੍ਹਾ ਜਿੱਥੇ ਪੁਲਿਸ ਦੇ ਨਾਲ ਦੋਹੇ ਭਰਾਵਾਂ ਦੀ ਜਿਹੜੀ ਹੈ ਆਪਸ ਦੇ ਵਿੱਚ ਝੜਪ ਹੁੰਦੀ ਹੈ, ਕਿਉਂਕਿ ਇਹ ਜਿਹੜਾ ਖੂਨ ਹੈ ਜ਼ਮੀਨ ਦੇ ਉੱਤੇ, ਇੱਥੇ ਹੀ ਗੋਲੀ ਚੱਲੀ ਹੈ ਔਰ ਉਹਦੇ ਸਾਹਮਣੇ ਪੁਲਿਸ ਦੀ ਗੱਡੀ ਖੜੀ ਹੈ ਔਰ ਇੱਧਰ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਜਾਂਚ ਵਿੱਚ ਜੁਟੇ ਹੋਏ ਨੇ। ਮਾਮਲਾ ਕੀ ਹੈ, ਇਹਨਾਂ ਮੁਲਾਜ਼ਮਾਂ ਦੇ ਕੋਲੋਂ ਵੀ ਪੁੱਛ ਲੈਂਦੇ ਆ ਔਰ ਅਗਰ ਇਹਨਾਂ ਮੁਲਾਜ਼ਮਾਂ ਨੂੰ ਪਤਾ, ਕਿਉਂਕਿ ਹਰ ਵਾਰ ਜਦੋਂ ਅਸੀਂ ਸਪੋਰਟ ਤੇ ਪਹੁੰਚਦੇ ਆ ਤਾਂ ਮੁਲਾਜ਼ਮ ਇਹੀ ਆਖਦੇ ਨੇ ਕਿ ਇਸ ਬਾਰੇ ਉੱਚ ਅਧਿਕਾਰੀਆਂ ਨੂੰ ਪਤਾ ਹੈ ਜਾਂ ਅਸੀਂ ਜਾਂਚ ਕਰ ਰਹੇ ਹਾਂ। ਆਖਿਰਕਾਰ ਮਾਮਲੇ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਪੁਲਿਸ ਇੱਥੇ ਆਂਦੀ ਹੈ, ਰੇਡ ਕਰਦੀ ਹੈ ਸਵੇਰੇ 8 ਵਜੇ। ਪੂਰਾ ਮਾਮਲਾ ਕੀ ਹੈ, ਕੁਝ ਪਤਾ ਚੱਲਿਆ ਜੀ ਤੁਹਾਨੂੰ?
ਇੱਕ ਮਿੰਟ ਕਰ।
ਤੁਸੀਂ ਇੱਥੇ ਖੜੇ ਹੋ, ਤੁਸੀਂ ਇੱਥੇ ਪੂਰੀ ਜਾਂਚ ਕਰ ਰਹੇ ਹੋ, ਤੁਸੀਂ ਇੱਥੇ ਇਸ ਘਰ ਦੇ ਸਾਹਮਣੇ ਹੀ ਖੜੇ ਹੋ। ਪਰਿਵਾਰਕ ਮੈਂਬਰਾਂ ਦਾ ਆਖਣਾ ਹੈ ਕਿ ਘਰ ਦੇ ਵਿੱਚ ਪੁਲਿਸ ਨੇ ਸਵੇਰੇ ਰੇਡ ਕੀਤੀ ਸੀ, ਉਹਨਾਂ ਦੇ ਰਿਵਾਲਵਰ ਤੋਂ ਗੋਲੀ ਚੱਲੀ, ਪੁਲਿਸ ਦੇ ਰਿਵਾਲਵਰ ਤੋਂ, ਉਹ ਜ਼ਖਮੀ ਹੋਇਆ ਜਿਹੜਾ ਸ਼ਖਸ ਸੀ। ਕੀ ਮਾਮਲਾ ਕੀ ਹੈ ਪੂਰਾ?
ਨਹੀਂ, ਧਿਆਨ ਚ ਨਹੀਂ ਮੇਰੇ।
ਫਿਰ ਤੁਸੀਂ ਇੱਥੇ ਜਾਂਚ ਵਾਸਤੇ ਤੁਹਾਨੂੰ ਕਿਹਨੇ ਭੇਜਿਆ ਇੱਥੇ?
ਜਾਂਚ ਵਾਸਤੇ ਸਾਡੀ ਸੀਨੀਅਰ ਅਫਸਰ ਕਰਦੇ, ਮੈਂ ਨਹੀਂ ਕਰਦਾ।
ਕੀ ਤੁਹਾਨੂੰ ਫਿਰ ਕੀ ਕਹਿ ਕੇ ਭੇਜਿਆ ਵੀ ਤੁਸੀਂ ਉੱਥੇ ਜਾਓ?
ਇੱਥੇ ਕੋਈ ਅਣਸੁਖਾਵੀਂ ਹੋਰ ਘਟਨਾ ਨਾ ਹੋਵੇ, ਕੋਈ ਪਰਿਵਾਰਕ ਮੈਂਬਰਾਂ ਨੂੰ ਕੋਈ ਤੰਗ ਨਾ ਕਰੇ।
ਅੱਛਾ, ਇਹ ਪਰਿਵਾਰ ਕਹਿ ਰਿਹਾ ਗੋਲੀ ਚੱਲੀ ਹੈ ਪੁਲਿਸ ਕੋਲੋਂ, ਇਹ ਵੀ ਨਹੀਂ ਪਤਾ ਤੁਹਾਨੂੰ?
ਨਹੀਂ, ਇਹਦਾ ਬਿਲਕੁਲ ਨੌਲੇਜ ਨਹੀਂ ਹੈ, ਨੌਲੇਜ ਨਹੀਂ ਹੈ।
ਤੁਹਾਨੂੰ ਕੁਝ ਨਹੀਂ ਪਤਾ, ਤੁਹਾਨੂੰ ਇਹ ਨਹੀਂ ਪਤਾ ਗੋਲੀ ਚੱਲੀ ਹੈ ਕਿ ਨਹੀਂ ਚੱਲੀ, ਤੁਹਾਨੂੰ ਇਹ ਨਹੀਂ ਪਤਾ ਇਹ ਮਾਮਲਾ ਕੀ ਹੈ। ਫਿਰ ਤੁਸੀਂ ਇੱਥੇ ਖੜ ਕੇ ਜਾਂਚ ਕਿਹੋ ਜਿਹੀ ਕਰ ਰਹੇ ਹੋ?
ਜਾਂਚ ਤਾਂ ਸੀਨੀਅਰ ਅਫਸਰ ਕਰਦੇ, ਮੈਂ ਤਾਂ ਪਹਿਲਾਂ ਹੀ ਕਹਿ ਵੀ ਕਰਦੇ ਨੇ।
ਫਿਰ ਅੱਛਾ, ਤੁਸੀਂ ਕੀ ਕਰ ਰਹੇ ਹੋ ਇੱਥੇ?
ਮੈਂ ਤਾਂ ਦੇਖਦਾ ਵੀ ਇੱਥੇ ਕੋਈ ਹੋਰ ਬੰਦਾ ਨਾ ਆਵੇ ਅੰਦਰ।
ਅੱਛਾ ਚਲੋ, ਇਹ ਤੁਸੀਂ ਆਖਿਆ ਕਿ ਕੋਈ ਹੋਰ ਬੰਦਾ ਨਾ ਆਵੇ, ਇਹਦਾ ਮਤਲਬ ਕੁਝ ਹੋਇਆ ਇੱਥੇ?
ਹੋਇਆ ਤਾਂ ਹੀ ਤਾਂ ਬੈਠੇ ਆ।
ਪੁਲਿਸ ਮੁਲਾਜ਼ਮ ਸਵੇਰੇ ਅਫਸਰ ਆਏ ਸੀ ਰੇਡ ਮਾਰਨ ਇੱਥੇ?
ਨਹੀਂ, ਉਹਨਾਂ ਦਾ ਨਹੀਂ ਪਤਾ ਮੈਨੂੰ।
ਫਿਰ ਕੁਝ ਹੋਇਆ, ਫਿਰ ਕੀ ਹੋਇਆ ਤੁਸੀਂ ਆਪ ਕਹਿ ਰਹੇ ਹੋ?
ਕੁਛ ਨਹੀਂ ਹੋਇਆ, ਪਤਾ ਹੀ ਨਹੀਂ ਮੈਨੂੰ ਕੀ ਹੋਇਆ।
ਫਿਰ ਤੁਸੀਂ ਇੱਥੇ ਮੈਂ ਉਹੀ ਸਵਾਲ ਬਾਰ-ਬਾਰ ਕਰ ਰਿਹਾ, ਤੁਸੀਂ ASI ਹੋ ਸਤਨਾਮ ਜੀ, ਮੈਂ ਤੁਹਾਡੇ ਕੋਲ ਇਹੀ ਸਵਾਲ ਕਰ ਰਿਹਾ, ਜੇ ਤੁਹਾਨੂੰ ਥੋੜਾ ਬਹੁਤਾ ਵੀ ਪਤਾ ਤਾਂ ਤੁਸੀਂ ਬਰੀਫ ਕਰ ਦਿਓ ਕਿਉਂਕਿ ਕੈਮਰਾ ਚੱਲ ਰਿਹਾ।
ਨਹੀਂ, ਨੌਲੇਜ ਹੀ ਨਹੀਂ ਹੈ, ਮੇਰੇ ਸੀਨੀਅਰ ਅਫਸਰ ਬਰੀਫ ਕਰਨਗੇ, ਉਹ ਪੜਤਾਲ ਕਰਦੇ ਪਏ ਨੇ, ਉਹੀ ਜੋ ਵੀ ਵਾਈਟ ਦੇਣੀ ਉਹੀ ਦੇਣਗੇ ਤੁਹਾਨੂੰ।
ਹੂੰ ਹੂੰ ਤੁਹਾਨੂੰ ਕੀ ਕਹਿ ਕੇ ਭੇਜਿਆ ਇੱਥੇ ਫਿਰ?
ਸਾਨੂੰ ਤਾਂ ਜੋ ਕਹਿਣਾ ਸੀ ਉਹਨਾਂ ਨੇ ਕਹਿਤਾ।
ਥੋੜਾ ਬਰੀਫ ਕਰ ਦਿਓ ਕੀ ਹੋਇਆ।
ਨਹੀਂ, ਉਹਨਾਂ ਨੇ ਮੈਂ ਨਹੀਂ ਕਿਹਾ, ਮੈਂ ਤਾਂ ਕਿਹਾ ਹੀ ਨਹੀਂ ਪੁਲਿਸ ਨਹੀਂ ਆਈ।
ਤੁਸੀਂ ਕਹਿੰਦੇ ਇੱਥੇ ਪੁਲਿਸ ਨਹੀਂ ਆਈ, ਤੁਹਾਨੂੰ ਪਤਾ ਨਹੀਂ ਗੋਲੀ ਚੱਲੀ। ਅੱਛਾ ਹਾਂ,
ਮੈਂ ਤਾਂ ਨਹੀਂ ਕਿਹਾ ਪੁਲਿਸ ਨਹੀਂ ਆਈ, ਮੈਂ ਪੁਲਿਸ ਮੁਲਾਜ਼ਮ ਹੀ ਆ, ਅਸੀਂ ਹੈਗੇ ਹੀ ਆ।
ਆਈ ਪੁਲਿਸ? ਤੁਸੀਂ ਨਹੀਂ, ਜਿਹੜੀ ਸਵੇਰੇ ਪੁਲਿਸ ਆਈ ਸੀ ਰੇਡ ਮਾਰਨ ਵਾਸਤੇ।
ਨਹੀਂ, ਉਹਦੇ ਬਾਰੇ ਮੈਨੂੰ ਨਹੀਂ ਪਤਾ ਕੌਣ ਆਇਆ ਸੀ, ਕੀ ਆਇਆ ਸੀ, ਨਹੀਂ ਪਤਾ।
ਸੋ ਇਹ ਉਹ ਪੁਲਿਸ ਮੁਲਾਜ਼ਮ ਹੈ ਜਿਹੜੇ ਇੱਥੇ ਇਲਾਕੇ ਦੇ ਵਿੱਚ ਇੱਥੇ ਗਸ਼ਤ ਵੀ ਕਰ ਰਹੇ ਨੇ। ਕਹਿੰਦੇ ਨੇ ਘਰ ਦੇ ਵਿੱਚ ਕੋਈ ਜੋ ਕੁਝ ਹੋਇਆ ਉਹ ਤਾਂ ਨਹੀਂ ਪਤਾ, ਪਰ ਕੋਈ ਹੋਰ ਘਟਨਾ ਨਾ ਵਾਪਰੇ, ਇਸ ਕਰਕੇ ਅਸੀਂ ਇੱਥੇ ਖੜੇ ਹਾਂ। ਸੋ ਇਹ ਸਵਾਲ ਕਈ ਤਰ੍ਹਾਂ ਦੇ ਨੇ, ਮੁਲਾਜ਼ਮਾਂ ਨੂੰ ਇੱਥੇ ਪਤਾ ਨਹੀਂ ਇਹ ਸਤਨਾਮ ਸਿੰਘ ਨੇ, ਪਰ ਦੂਜੇ ਪਾਸੇ ਪਰਿਵਾਰਕ ਮੈਂਬਰ ਦੋਸ਼ ਲਾ ਰਹੇ ਨੇ ਕਿ ਸਵੇਰੇ 8 ਵਜੇ ਪੁਲਿਸ ਨੇ ਸਿਵਲ ਵਰਦੀ ਦੇ ਵਿੱਚ ਰੇਡ ਕੀਤੀ ਹੈ। ਰੇਡ ਦੇ ਦੌਰਾਨ ਇੱਕ ਸ਼ਖਸ ਨੂੰ ਗੋਲੀ ਲੱਗੀ ਹੈ, ਕਿਉਂਕਿ ਉਹ ਕਿਸੇ ਨੂੰ ਇਸ ਘਰ ਦੇ ਵਿੱਚ ਫੜਨ ਆਈ ਸੀ। ਔਰ ਹੁਣ ਪੁਲਿਸ ਚਾਹੇ ਜਾਂਚ ਕਰ ਰਹੀ ਹੈ ਇਸ ਪੂਰੇ ਮਾਮਲੇ ਤੇ, ਪਰ ਪੁਲਿਸ ਹਜੇ ਇਸ ਪੂਰੇ ਮਾਮਲੇ ਤੇ ਕੁਝ ਬੋਲ ਵੀ ਨਹੀਂ ਰਹੀ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.